ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਖਵਾਜਾ ਪੀਰ ਨੂੰ ਪਾਣੀ ਦਾ ਦੇਵਤਾ ਕਿਉਂ ਕਿਹਾ ਜਾਂਦਾ ਹੈ। ਕੌਣ ਹੈ ਖਵਾਜਾ ਪੀਰ? ਖਵਾਜਾ ਪੀਰ ਇੱਕ ਅਜਿਹਾ ਦੇਵਤਾ ਹੈ ਜਿਸ ਨੂੰ ਸਾਰੇ ਧਰਮਾਂ ਦੇ ਲੋਕ ਹੀ ਮੰਨਦੇ ਹਨ। ਇਹਨਾਂ ਨੂੰ ਲੋਕ ਸਦੀਆਂ ਤੋਂ ਪੂਜਦੇ ਆ ਰਹੇ ਹਨ। ਪੂਰੀ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਤੇ ਉਸ ਦਾ ਰਸੋਈਆ ਖਵਾਜਾ ਖਿਜ਼ਰ ਅੱਜ ਪੂਰੀ ਦੁਨੀਆ ਵਿੱਚ ਪਾਣੀ ਦਾ ਦੇਵਤਾ ਕਿਵੇਂ ਬਣ ਗਿਆ? ਸਿਕੰਦਰ ਮਹਾਨ ਨੇ ਆਪਣੇ ਇਸ ਰਸੋਈਏ ਨੂੰ ਪਾਣੀ ਵਿੱਚ ਕਿਉਂ ਡੋਬ ਦਿੱਤਾ ਸੀ? ਪੰਜਾਬ ਵਿੱਚ ਪੁਰਾਣੇ ਸਮਿਆਂ ਵਿੱਚ ਖੂਹ ਦਾ ਟੱਕ ਲਾਉਣ ਵੇਲੇ, ਅੱਜ ਦੇ ਸਮੇਂ ਵਿੱਚ ਵੀ ਖੇਤਾਂ ਵਿੱਚ ਨਵਾਂ ਬੋਰ ਕਰਨ ਸਮੇਂ, ਨਵਾਂ ਟਿਊਬਵੈੱਲ ਲਾਉਣ ਸਮੇਂ ਲੋਕ ਖਵਾਜੇ ਪੀਰ ਦੀ ਕੜਾਹੀ ਕਿਉਂ ਦਿੰਦੇ ਹਨ? ਪੰਜਾਬ ਵਿੱਚ ਪੀੜ੍ਹੀ ਦਰ ਪੀੜ੍ਹੀ ਚੱਲੀਆਂ ਆਉਂਦੀਆਂ ਇਹਨਾਂ ਰਸਮਾਂ ਦਾ ਇਤਿਹਾਸ ਕੀ ਹੈ? ਪੁਰਾਣੇ ਸਮੇਂ ਵਿੱਚ ਨਵਾਂ ਖੂਹ ਦਾ ਟੱਕ ਲਾਉਣ ਸਮੇਂ ਖਵਾਜੇ ਪੀਰ ਦੀ ਕੜਾਹੀ ਦਿੱਤੀ ਜਾਂਦੀ ਸੀ ਜਾਂ ਫਿਰ ਮਿੱਠੇ ਚੌਲਾਂ ਦੀ ਦੇਗ ਬਣਾਈ ਜਾਂਦੀ ਸੀ। ਜਦੋਂ ਕੋਈ ਨਵਾਂ ਨਲਕਾ ਵੀ ਲਗਾਉਂਦਾ ਸੀ ਤਾਂ ਵੀ ਖਵਾਜੇ ਪੀਰ ਨੂੰ ਯਾਦ ਕੀਤਾ ਜਾਂਦਾ ਸੀ ਤੇ ਇਹ ਰਸਮ ਹੁਣ ਤੱਕ ਚੱਲਦੀ ਆ ਰਹੀ ਹੈ। ਦਰਿਆ ਦਾ ਪੱਤਣ ਪਾਰ ਕਰਨ ਲੱਗਿਆਂ ਮਲਾਹ ਬੇੜੀ ਤੋਰਨ ਤੋਂ ਪਹਿਲਾਂ ਖਵਾਜੇ ਪੀਰ ਨੂੰ ਮੱਥਾ ਟੇਕ ਕੇ ਤੁਰਦੇ ਹਨ। ਬਾਕੀ ਦੇਸਾਂ ਦੀ ਤਰ੍ਹਾਂ ਪੰਜਾਬ ਵਿੱਚ ਵੀ ਖਵਾਜੇ ਪੀਰ ਨੂੰ ਪਾਣੀ ਦਾ ਦੇਵਤਾ ਮੰਨਿਆ ਜਾਂਦਾ ਹੈ। ਖਵਾਜਾ ਪੀਰ ਦਾ ਇਤਿਹਾਸ ਜੁੜਦਾ ਏ ਮਹਾਨ ਸਿਕੰਦਰ ਦੇ ਨਾਲ, ਜਿਸ ਨੂੰ ਦੁਨੀਆ ਅਲੈਗਜ਼ੈਂਡਰ ਵੀ ਬੋਲਦੀ ਹੈ। ਸਿਕੰਦਰ ਜੋ ਕਿ ਯੂਨਾਨ ਦਾ ਰਾਜਾ ਸੀ, ਜੋ ਦੁਨੀਆ ਜਿੱਤਣ ਲਈ ਨਿਕਲਿਆ ਤੇ ਇਸ ਦਾ ਸਾਹਮਣਾ ਪੰਜਾਬ ਆ ਕੇ ਰਾਜੇ ਪੋਰਸ ਨਾਲ ਹੋਇਆ। ਸਿਕੰਦਰ ਦਾ ਮੰਨਣਾ ਸੀ ਕਿ ਦੁਨੀਆ ਵਿੱਚ ਕਿਤੇ ਆਬੇ ਹਯਾਤ ਦਾ ਜਲ ਛੁਪਿਆ ਹੋਇਆ ਏ। ਇਹ ਇੱਕ ਇਸ ਪ੍ਰਕਾਰ ਦਾ ਜਲ ਹੈ ਜਿਸ ਨੂੰ ਪੀ ਕੇ ਮੈਂ ਅਮਰ ਹੋ ਜਾਵਾਂਗਾ। ਉਸ ਨੂੰ ਲੱਗਦਾ ਸੀ ਕਿ ਜੇ ਮੈਂ ਇਹ ਜਲ ਪੀ ਲਵਾਂਗਾ ਤਾਂ ਪੂਰੀ ਦੁਨੀਆ ਉੱਤੇ ਸਿਰਫ ਮੇਰਾ ਹੀ ਰਾਜ ਰਹੇਗਾ। ਇਸ ਆਬੇ ਹਯਾਤ ਪਾਣੀ ਨੂੰ ਲੱਭਣ ਲਈ ਸਿਕੰਦਰ ਨੇ ਬਹੁਤ ਸਾਰੀਆਂ ਯਾਤਰਾਵਾਂ ਕੀਤੀਆਂ ਸੀ। ਇਸ ਸਿਕੰਦਰ ਮਹਾਨ ਦਾ ਰਸੋਈਆ ਖਵਾਜਾ, ਜਿਸ ਨੂੰ ਅਸੀਂ ਖਵਾਜੇ ਪੀਰ ਦੇ ਨਾਂ ਨਾਲ ਜਾਣਦੇ ਹਾਂ। ਇੱਕ ਦਿਨ ਦੀ ਗੱਲ ਹੈ ਕਿ ਸਿਕੰਦਰ ਬੈਠਾ ਆਰਾਮ ਕਰ ਰਿਹਾ ਸੀ।
ਅਤੇ ਖਵਾਜੇ ਨੇ ਉਸ ਦਾ ਖਾਣਾ ਤਿਆਰ ਕਰਨਾ ਸੀ। ਖਵਾਜੇ ਕੋਲ ਪਹਿਲਾਂ ਹੀ ਮਰੀ ਹੋਈ ਇੱਕ ਮੱਛਲੀ ਪਈ ਸੀ ਤੇ ਉਸ ਮੱਛੀ ਨੂੰ ਧੋਣ ਦੇ ਲਈ ਉਹ ਸਿਕੰਦਰ ਦੇ ਤੰਬੂ ਤੋਂ ਥੋੜ੍ਹਾ ਹੀ ਦੂਰ ਇੱਕ ਪਾਣੀ ਦਾ ਚਸ਼ਮਾ ਸੀ। ਖਵਾਜਾ ਖਿਜ਼ਰ ਉਹ ਮਰੀ ਹੋਈ ਮੱਛੀ ਚੱਕ ਕੇ ਉਸ ਚਸ਼ਮੇ ਕੋਲ ਲੈ ਗਿਆ। ਜਦੋਂ ਖਵਾਜੇ ਖਿਜ਼ਰ ਨੇ ਉਸ ਮਰੀ ਹੋਈ ਮੱਛੀ ਨੂੰ ਪਾਣੀ ਵਿੱਚ ਪਾਇਆ ਧੋਣ ਲਈ, ਤਾਂ ਉਹ ਮੱਛੀ ਜਿਉਂਦੀ ਹੋ ਗਈ ਅਤੇ ਉਹ ਮੱਛੀ ਖਵਾਜੇ ਦੇ ਹੱਥਾਂ ਵਿੱਚੋਂ ਫਿਸਲ ਕੇ ਪਾਣੀ ਵਿੱਚ ਕਿਤੇ ਅਲੋਪ ਹੀ ਹੋ ਗਈ। ਖਵਾਜੇ ਨੂੰ ਲੱਗਿਆ ਕਿ ਇਹ ਤਾਂ ਕੋਈ ਜਾਦੂਈ ਪਾਣੀ ਹੈ। ਉਸਨੇ ਉਸ ਪਾਣੀ ਦੇ ਦੋ ਤਿੰਨ ਬੁੱਕ ਭਰੇ ਤੇ ਆਪ ਵੀ ਪੀ ਗਿਆ। ਫਿਰ ਉਹ ਭੱਜ ਕੇ ਰਾਜੇ ਸਿਕੰਦਰ ਕੋਲ ਗਿਆ ਤੇ ਉਸ ਨੂੰ ਜਾ ਕੇ ਸਾਰੀ ਘਟਨਾ ਦੱਸਣ ਲੱਗਿਆ। ਕਹਿਣ ਲੱਗਾ, ਜੀ ਮੈਂ ਇੱਕ ਚਸ਼ਮਾ ਦੇਖਿਆ ਹੈ, ਪਾਣੀ ਦਾ ਚਸ਼ਮਾ, ਜਿਸ ਵਿੱਚ ਮਰੀ ਹੋਈ ਮੱਛੀ ਵੀ ਜਿਉਂਦੀ ਹੋ ਗਈ। ਉਸ ਵੇਲੇ ਸਿਕੰਦਰ ਨੂੰ ਲੱਗਿਆ ਕਿ ਇਹ ਜ਼ਰੂਰ ਕੋਈ ਆਬੇ ਹਯਾਤ ਦਾ ਪਾਣੀ ਹੀ ਹੈ, ਜਿਸ ਨੂੰ ਮੈਂ ਇੰਨੇ ਲੰਮੇ ਸਮੇਂ ਤੋਂ ਲੱਭਦਾ ਆ ਰਿਹਾ ਸੀ। ਫਿਰ ਸਿਕੰਦਰ ਖਵਾਜੇ ਖਿਜ਼ਰ ਦੇ ਨਾਲ-ਨਾਲ ਤੁਰ ਪੈਂਦਾ ਹੈ ਉਸ ਚਸ਼ਮੇ ਤੱਕ ਜਾਣ ਦੇ ਲਈ। ਇਤਿਹਾਸਕਾਰਾਂ ਅਨੁਸਾਰ ਸਿਕੰਦਰ ਖਵਾਜੇ ਪੀਰ ਨੂੰ ਨਾਲ ਲੈ ਕੇ ਰੇਤ ਦੇ ਟਿੱਬਿਆਂ ਵਿੱਚੋਂ ਦੀ ਹੁੰਦਾ ਹੋਇਆ ਉਹ ਪਾਣੀ ਦਾ ਚਸ਼ਮਾ ਲੱਭਦਾ ਰਿਹਾ, ਪਰ ਕਿਤੋਂ ਵੀ ਉਸ ਨੂੰ ਉਹ ਪਾਣੀ ਦਾ ਚਸ਼ਮਾ ਨਾ ਲੱਭਿਆ। ਉਹ ਪਾਣੀ ਦਾ ਚਸ਼ਮਾ ਹੁਣ ਜਿਵੇਂ ਅਲੋਪ ਹੀ ਹੋ ਚੁੱਕਿਆ ਸੀ। ਅਜਿਹਾ ਦੇਖ ਕੇ ਸਿਕੰਦਰ ਤਾਂ ਜਿਵੇਂ ਗੁੱਸੇ ਨਾਲ ਹੀ ਭਰ ਗਿਆ। ਉਸ ਸਮੇਂ ਸਿਕੰਦਰ ਹੋਰ ਵੀ ਜ਼ਿਆਦਾ ਗੁੱਸੇ ਵਿੱਚ ਭਰ ਗਿਆ, ਜਿਸ ਵੇਲੇ ਉਸ ਨੂੰ ਪਤਾ ਲੱਗਿਆ ਕਿ ਖਵਾਜੇ ਖਿਜ਼ਰ ਨੇ ਆਪ ਉਹ ਪਾਣੀ ਪੀ ਲਿਆ ਹੈ। ਉਸਨੇ ਖਵਾਜੇ ਖਿਜ਼ਰ ਨੂੰ ਮਾਰਨ ਦਾ ਮਨ ਬਣਾ ਲਿਆ, ਪਰ ਹੁਣ ਖਵਾਜਾ ਤਾਂ ਅਮਰ ਹੋ ਚੁੱਕਿਆ ਸੀ। ਸਿਕੰਦਰ ਨੇ ਖਵਾਜੇ ਖਿਜ਼ਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਮਾਰ ਨਾ ਸਕਿਆ। ਫਿਰ ਉਸਨੇ ਇੱਕ ਅਜਿਹੀ ਸਕੀਮ ਸੋਚੀ ਕਿ ਕਿਵੇਂ ਖਵਾਜੇ ਖਿਜ਼ਰ ਨੂੰ ਮਾਰਿਆ ਜਾਵੇ। ਉਸਨੇ ਸੋਚਿਆ ਕਿ ਮੈਂ ਖਵਾਜੇ ਦੇ ਸਰੀਰ ਦੇ ਨਾਲ ਭਾਰੇ-ਭਾਰੇ ਪੱਥਰ ਬੰਨ੍ਹ ਦਿਆਂਗਾ ਅਤੇ ਇਸ ਨੂੰ ਪਾਣੀ ਵਿੱਚ ਡੋਬ ਦਿਆਂਗਾ। ਉਸਨੇ ਆਪਣੀ ਯੋਜਨਾ ਮੁਤਾਬਿਕ ਸਾਰਾ ਪਲਾਨ ਬਣਾਇਆ ਤੇ ਉਸੇ ਤਰ੍ਹਾਂ ਹੀ ਕੀਤਾ। ਉਸਨੇ ਖਵਾਜੇ ਖਿਜ਼ਰ ਦੇ ਨਾਲ ਭਾਰੇ-ਭਾਰੇ ਪੱਥਰ ਬੰਨ੍ਹੇ ਤੇ ਉਸ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ, ਤਾਂ ਜੋ ਖਵਾਜਾ ਕਦੇ ਵੀ ਪਾਣੀ ਦੇ ਉੱਪਰ ਨਾ ਆ ਸਕੇ। ਇਤਿਹਾਸਕਾਰ ਲਿਖਦੇ ਨੇ ਕਿ ਸਮੁੰਦਰ ਵਿੱਚ ਡੁੱਬਿਆ ਹੋਇਆ ਖਵਾਜਾ ਹੁਣ ਅਮਰ ਹੋ ਚੁੱਕਿਆ ਸੀ। ਫਿਰ ਉਸਨੇ ਪਾਣੀ ਨੂੰ ਹੀ ਆਪਣਾ ਘਰ ਬਣਾ ਲਿਆ। ਉਸ ਤੋਂ ਬਾਅਦ ਕਦੇ ਵੀ ਸਿਕੰਦਰ ਨੂੰ ਖਵਾਜਾ ਖਿਜ਼ਰ ਦਿਖਾਈ ਨਾ ਦਿੱਤਾ। ਇਤਿਹਾਸਕਾਰਾਂ ਮੁਤਾਬਿਕ ਖਵਾਜਾ ਖਿਜ਼ਰ ਅੱਜ ਵੀ ਜਿਉਂਦਾ ਹੈ ਅਤੇ ਹਮੇਸ਼ਾ ਉਹ ਜਿਉਂਦਾ ਹੀ ਰਹੇਗਾ, ਕਿਉਂਕਿ ਉਸਨੇ ਆਬੇ ਹਯਾਤ ਦਾ ਪਾਣੀ ਪੀ ਲਿਆ ਸੀ।
ਉਸ ਵੇਲੇ ਤੋਂ ਲੈ ਕੇ ਸਾਰੇ ਖਵਾਜੇ ਖਿਜ਼ਰ ਨੂੰ ਪਾਣੀ ਦਾ ਦੇਵਤਾ ਮੰਨਣ ਲੱਗ ਪਏ ਤੇ ਉਦੋਂ ਹੀ ਉਸ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ ਤੇ ਖਵਾਜੇ ਖਿਜ਼ਰ ਦੀ ਪੂਜਾ ਅੱਜ ਤੱਕ ਹੁੰਦੀ ਆ ਰਹੀ ਹੈ। ਜਦੋਂ ਮਲਾਹ ਬੇੜੀ ਨੂੰ ਤੋਰਦਾ ਹੈ ਤਾਂ ਖਵਾਜਾ ਖਿਜ਼ਰ ਨੂੰ ਇਸ ਕਰਕੇ ਹੀ ਧਿਆਉਂਦਾ ਹੈ। ਅੱਜ ਵੀ ਪੰਜਾਬ ਵਿੱਚ ਅਸੀਂ ਅਕਸਰ ਦੇਖਦੇ ਹਾਂ, ਜਦੋਂ ਕੋਈ ਪਾਣੀ ਨਾਲ ਸੰਬੰਧਿਤ ਕੰਮ ਕੀਤਾ ਜਾਂਦਾ ਹੈ ਜਾਂ ਕੋਈ ਨਵਾਂ ਬੋਰ, ਟਿਊਬਵੈੱਲ, ਨਵਾਂ ਨਲਕਾ ਲਗਾਇਆ ਜਾਂਦਾ ਹੈ, ਖਵਾਜੇ ਖਿਜ਼ਰ ਦੀ ਕੜਾਹੀ ਦਿੱਤੀ ਜਾਂਦੀ ਹੈ ਜਾਂ ਫਿਰ ਚੌਲਾਂ ਦੀ ਦੇਗ ਦਿੱਤੀ ਜਾਂਦੀ ਹੈ। ਖੰਡ ਜਾਂ ਗੁੜ ਦੇ ਮਿੱਠੇ ਚੌਲ ਬਣਾਏ ਜਾਂਦੇ ਨੇ। ਅਜਿਹੀਆਂ ਬਹੁਤ ਸਾਰੀਆਂ ਰਸਮਾਂ ਹਨ ਜਿਹੜੀਆਂ ਦੂਜੇ ਧਰਮਾਂ ਤੋਂ ਜਾਂ ਫਿਰ ਦੂਜੇ ਦੇਸ਼ਾਂ ਵਿੱਚੋਂ ਆ ਕੇ ਪੰਜਾਬ ਵਿੱਚ ਪ੍ਰਚਲਿਤ ਹੋ ਗਈਆਂ। ਖਵਾਜੇ ਦਾ ਸੰਬੰਧ ਯੂਨਾਨ ਨਾਲ ਸੀ। ਉਸ ਤੋਂ ਬਾਅਦ ਉਹ ਸੀਰੀਆ ਵਿੱਚ ਪ੍ਰਚਲਿਤ ਹੋਇਆ। ਸੀਰੀਆ ਦੇ ਲੋਕ ਖਵਾਜੇ ਨੂੰ ਪੂਜਣ ਲੱਗ ਪੈਂਦੇ। ਸੀਰੀਆ ਤੋਂ ਬਾਅਦ ਇਹ ਮਨੌਤ ਅਰਬ ਦੇਸ਼ਾਂ ਵਿੱਚ ਆ ਗਈ। ਜਦੋਂ ਪੰਜਾਬ ਵਿੱਚ ਮੁਸਲਮਾਨ ਮੁਗਲਾਂ ਦਾ ਰਾਜ ਚੱਲ ਰਿਹਾ ਸੀ, ਉਹਨਾਂ ਦੇ ਨਾਲ ਨਾਲ ਕਈ ਰਸਮਾਂ ਰਿਵਾਜ ਵੀ ਪੰਜਾਬ ਵਿੱਚ ਸਿੱਧੇ ਤੌਰ 'ਤੇ ਆ ਗਏ। ਇਹਨਾਂ ਰਸਮਾਂ ਨਾਲ ਪੰਜਾਬ ਦਾ ਕੋਈ ਸੰਬੰਧ ਤਾਂ ਨਹੀਂ ਸੀ, ਪਰ ਪੰਜਾਬ ਦੇ ਲੋਕ ਕਈ ਅਜਿਹੀਆਂ ਰਸਮਾਂ ਅੱਜ ਵੀ ਨਿਭਾ ਰਹੇ ਨੇ। ਮੁਗਲਾਂ ਵੱਲ ਦੇਖ ਦੇਖ ਕੇ ਪੰਜਾਬ ਵਿੱਚ ਵੀ ਲੋਕਾਂ ਨੇ ਖਵਾਜੇ ਖਿਜ਼ਰ ਦੀ ਪੂਜਾ ਸ਼ੁਰੂ ਕੀਤੀ, ਜੋ ਅੱਜ ਵੀ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਹੈ। ਅਸੀਂ ਖਵਾਜੇ ਖਿਜ਼ਰ ਦੀ ਪੂਜਾ ਪੰਜਾਬ ਵਿੱਚ ਲੋਕਾਂ ਨੂੰ ਕਰਦਿਆਂ ਜ਼ਰੂਰ ਦੇਖਦੇ ਹਾਂ, ਪਰ ਸਿੱਖ ਧਰਮ ਨਾਲ ਇਸ ਦਾ ਕੋਈ ਵੀ ਵਾਸਤਾ ਨਹੀਂ ਹੈ। ਜਦੋਂ ਕੋਈ ਬੋਰ ਕੀਤਾ ਜਾਂਦਾ ਹੈ ਤਾਂ ਖਵਾਜਾ ਬਲੀ ਕਰ ਭਲੀ ਅਕਸਰ ਹੀ ਪੰਜਾਬ ਦੇ ਪਿੰਡਾਂ ਵਿੱਚ ਬੋਲਿਆ ਜਾਂਦਾ ਹੈ। ਜਿਵੇਂ ਜਿਵੇਂ ਲੋਕਾਂ ਵਿੱਚ ਜਾਗਰੂਕਤਾ ਵਧੀ ਹੈ, ਸਿੱਖਿਆ ਦਾ ਪੱਧਰ ਉੱਚਾ ਹੋਇਆ, ਉਵੇਂ ਉਵੇਂ ਇਹ ਰਸਮਾਂ ਹੁਣ ਘਟਦੀਆਂ ਨਜ਼ਰ ਆ ਰਹੀਆਂ ਨੇ। ਕੁਝ ਰਸਮਾਂ ਅਜਿਹੀਆਂ ਵੀ ਨੇ ਜੋ ਸਿਰਫ ਵਹਿਮ ਭਰਮ ਨੇ, ਪਰ ਲੋਕਾਂ ਵਿੱਚ ਚੱਲਦੀਆਂ ਆ ਰਹੀਆਂ ਨੇ। ਸਾਧ ਸੰਗਤ ਜੀ, ਇਹ ਸੀ ਖਵਾਜੇ ਖਿਜ਼ਰ ਦੀ ਕਹਾਣੀ, ਜੋ ਕਿ ਬਹੁਤੇ ਲੋਕਾਂ ਨੂੰ ਨਹੀਂ ਪਤਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਓ। ਧੰਨਵਾਦ।